ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਸੋ ਹੁਣ ਸਤਿਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਬਦ ਵਿੱਚ ਗੁਰਮੁਖ ਅਤੇ ਮਨਮੁਖ ਦੀ ਦਸ਼ਾ ਦਾ ਵਰਣਨ ਕਰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਹੇ ਭਾਈ, ਇਹ ਜੀਵ ਗੁਰਾਂ ਤੋਂ ਬਿਨਾਂ ਜੰਮਦਾ ਮਰਦਾ ਹੈ, ਮੁੜ ਮੁੜ ਕੇ ਆਉਂਦਾ ਜਾਂਦਾ ਹੈ ਤੇ ਗੁਰੂ ਤੋਂ ਬਿਨਾਂ ਅਵਿਦਿਆ ਵਿੱਚ ਲੱਗਣ ਕਰਕੇ ਕਿਸੇ ਦੀ ਮੁਕਤੀ ਨਹੀਂ ਹੁੰਦੀ। ਤੇ ਜੋ ਪੁਰਸ਼ ਗੁਰਮੁਖ ਪੁਰਸ਼ ਨਾਮ ਵਿੱਚ ਰਤੇ ਹੋਏ ਹਨ, ਉਹਨਾਂ ਨੇ ਨਾਮ ਦੇ ਅਭਿਆਸ ਕਰਕੇ ਹੀ ਜੋ ਮੁਕਤੀ ਦੀ ਇੱਜ਼ਤ ਪਾਈ ਹੈ। ਭਾਈ ਰੇ ਰਾਮ ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਵਡਾਈ ਰਹਾਉ। ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਆ ਕਿ ਹੇ ਭਾਈ, ਉਸ ਵਾਹਿਗੁਰੂ ਦੇ ਨਾਮ ਸਿਮਰਨ ਵਿੱਚ ਚਿੱਤ ਬਿਰਤੀ ਨੂੰ ਲਗਾਈ ਰੱਖ ਤੇ ਕਿਰਪਾ ਕਰਨ ਵਾਲੇ ਗੁਰਾਂ ਪਾਸੋਂ ਵਾਹਿਗੁਰੂ ਪ੍ਰਭੂ ਦੀ ਪ੍ਰਾਪਤੀ ਨੂੰ ਮੰਗੇ ਤਾਂ ਅਜਿਹੀ ਨਾਮ ਦੀ ਵਡਿਆਈ ਪ੍ਰਾਪਤ ਹੁੰਦੀ ਹੈ ਜੋ ਵਰਣਨ ਨਹੀਂ ਕੀਤੀ ਜਾ ਸਕਦੀ। ਐ ਜੀ ਬਹੁਤੇ ਭੇਖ ਕਰਹਿ, ਭੇਖਿਆ ਕਉ ਕੇਤੇ, ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨ ਜਾਈ। ਸਤਿਗੁਰੂ ਜੀ ਫਰਮਾਉਂਦੇ ਆ ਕਿ ਹੇ ਭਾਈ, ਕਿਤਨੇ ਹੀ ਜੀਵ ਪੇਟ ਭਰਨ ਵਾਸਤੇ ਬਹੁਤੇ ਭੇਖ ਧਾਰਨ ਕਰਕੇ ਭੇਖਿਆਂ ਨੂੰ ਮੰਗਦੇ ਹਨ ਤੇ ਵਾਹਿਗੁਰੂ ਦੀ ਭਗਤੀ ਕੀਤੇ ਤੋਂ ਬਿਨਾਂ ਇਸ ਪ੍ਰਾਣੀ ਨੂੰ ਸੁੱਖ ਨਹੀਂ ਹੁੰਦਾ, ਕਿਉਂਕਿ ਗੁਰਾਂ ਤੋਂ ਬਿਨਾਂ ਹੰਕਾਰ ਨਹੀਂ ਜਾਂਦਾ ਤੇ ਹੰਕਾਰ ਕਰਕੇ ਦੁੱਖ ਹੁੰਦਾ ਹੈ। ਐ ਜੀ ਕਾਲ ਸਦਾ ਸਿਰ ਊਪਰ, ਠਾਢੇ ਜਨਮ ਜਨਮ ਵੈਰਾਈ। ਸਾਚੈ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਸਤਿਗੁਰੂ ਜੀ ਫਰਮਾਉਂਦੇ ਆ ਕਿ ਹੇ ਭਾਈ, ਜੋ ਕਈ ਜਨਮਾਂ ਜਨਮਾਂਤਰਾਂ ਦਾ ਵੈਰੀ ਹੈ, ਉਹ ਕਾਲ ਸਦਾ ਹੀ ਜੀਵ ਦੇ ਉੱਤੇ ਖੜਾ ਹੈ। ਤੇ ਜੋ ਸੱਚੇ ਗੁਰ ਉਪਦੇਸ਼ ਵਿੱਚ ਰਤੇ ਹਨ, ਉਸ ਵਾਹਿਗੁਰੂ ਦੇ ਨਾਮ ਵਿੱਚ ਰਤੇ ਹਨ, ਉਸ ਨੂੰ ਜਪਦੇ ਹਨ, ਉਹੀ ਕਾਲ ਤੋਂ ਬਚੇ ਹਨ। ਤੇ ਇਹ ਬੂਝ ਜੋ ਸਤਿਗੁਰਾਂ ਨੇ ਸਮਝਾਈ ਹੈ।
ਗੁਰ ਸਰਣਾਈ ਜੋਹਿ ਨ ਸਾਕੈ, ਦੂਤ ਨ ਸਕੈ ਸੰਤਾਈ, ਅਵਗਤ ਨਾਥ ਨਿਰੰਜਨ ਦਾਤੇ, ਨਿਰਭਉ ਸਿਉ ਲਿਵ ਲਾਈ। ਸਤਿਗੁਰੂ ਜੀ ਫਰਮਾਉਂਦੇ ਆ ਕਿ ਜੋ ਗੁਰਾਂ ਦੀ ਸ਼ਰਨ ਵਿੱਚ ਆਏ ਹਨ, ਉਹਨਾਂ ਨੂੰ ਜਮਦੂਤ ਦੇਖ ਵੀ ਨਹੀਂ ਸਕਦੇ ਅਤੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹ ਦੂਤ ਵੀ ਨਹੀਂ ਸਤਾ ਸਕਦੇ, ਕਿਉਂਕਿ ਉਹ ਅਵਗਤ ਨਾਥ ਨਿਰੰਜਨ ਨਾਲ ਰਤੇ ਹੋਏ ਹਨ, ਉਸ ਪਰਮਾਤਮਾ ਨਾਲ ਮਿਲੇ ਹੋਏ ਹਨ, ਇੱਕ ਮਿੱਕ ਹੋਏ ਹਨ ਅਤੇ ਉਹਨਾਂ ਨੇ ਨਿਰਭਉ ਪ੍ਰਭੂ ਨਾਲ ਜੋ ਆਪਣੀ ਬਿਰਤੀ ਲਗਾਈ ਹੋਈ ਹੈ। ਐ ਜੀਉ ਨਾਮ ਦਿੜੋ ਨਾਮੇ ਲਿਵ ਲਾਵਹੁ, ਸਤਿਗੁਰ ਟੇਕ ਟਿਕਾਈ, ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨਾ ਮੇਟਿਆ ਜਾਈ। ਤੇ ਸਤਿਗੁਰੂ ਜੀ ਫਰਮਾਉਂਦੇ ਆ ਕਿ ਹੇ ਭਾਈ, ਸਤਿਗੁਰਾਂ ਦੀ ਟੇਕ ਵਿੱਚ ਆਪਣੇ ਆਪ ਨੂੰ ਟਿਕਾ ਕੇ ਨਾਮ ਵਿੱਚ ਦ੍ਰਿੜ ਨਿਸ਼ਚਾ ਰੱਖੋ ਅਤੇ ਨਾਮ ਸਿਮਰਨ ਦੀ ਆਪਣੀ ਲਿਵ ਲਗਾਈ ਰੱਖੋ। ਜੋ ਉਸ ਪਰਮਾਤਮਾ ਨੂੰ ਭਾਉਂਦਾ ਹੈ ਉਹੀ ਗੱਲ ਕਰਦਾ ਹੈ ਤੇ ਉਸ ਦਾ ਕੀਤਾ ਹੋਇਆ ਕਿਸੇ ਪਾਸੋਂ ਮੋੜਿਆ ਨਹੀਂ ਜਾਂਦਾ, ਤੇ ਇਹ ਜਾਣ ਕੇ ਉਸ ਦੇ ਭਾਣੇ ਉੱਤੇ ਸ਼ਾਕਰ ਰਹੇ। ਐ ਜੀ ਭਾਗ ਪਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਭਾਈ, ਅਬ ਤਬ ਏਕੋ ਏਕ ਪੁਕਾਰੋ, ਆਦਿ ਜੁਗਾਦ ਸਖਾਈ। ਸਤਿਗੁਰੂ ਜੀ ਫਰਮਾਉਂਦੇ ਆ ਕਿ ਹੇ ਪਿਆਰੇ ਗੁਰਦੇਵ ਜੀ, ਸੰਸਾਰ ਵੱਲੋਂ ਭੱਜ ਕੇ ਉਪਰਾਮ ਹੋ ਕੇ ਆਪ ਜੀ ਦੀ ਸ਼ਰਨ ਵਿੱਚ ਪਏ ਹਾਂ, ਕਿਉਂਕਿ ਮੈਨੂੰ ਹੋਰ ਕੋਈ ਦੂਜੀ ਥਾਂ ਨਹੀਂ ਭਾਉਂਦੀ, ਤੇ ਸਦਾ ਸਦਾ ਇੱਕ ਹੀ ਇੱਕ ਨੂੰ ਪੁਕਾਰਦੇ ਹਾਂ, ਤੇ ਉਹ ਇੱਕ ਪਰਮੇਸ਼ਵਰ ਹੀ ਜੋ ਸਦਾ ਸਦਾ ਸਹਾਇਤਾ ਕਰਨ ਵਾਲਾ ਹੈ। ਜੋ ਹੁਣ ਵੀ ਇੱਕ ਦੇ ਨਾਮ ਨੂੰ ਜਪਦੇ ਹਾਂ ਤੇ ਜਦੋਂ ਕੋਈ ਲੋੜ ਹੁੰਦੀ ਹੈ ਉਦੋਂ ਵੀ ਇੱਕ ਦੇ ਅੱਗੇ ਹੀ ਪੁਕਾਰ ਕਰਦੇ ਹਾਂ, ਕਿਉਂਕਿ ਜੋ ਸਦਾ ਸਦਾ ਰੱਖਿਆ ਕਰਨ ਵਾਲਾ ਇੱਕ ਪ੍ਰਭੂ ਹੀ ਮਿੱਤਰ ਹੈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਨ ਆਈ, ਕਰ ਕਿਰਪਾ ਗੁਰ ਦਰਸ ਦਿਖਾਵਹੁ, ਹਉਮੈ ਸ਼ਬਦ ਜਲਾਈ। ਤੇ ਸਤਿਗੁਰੂ ਜੀ ਫਰਮਾਉਂਦੇ ਆ ਕਿ ਇਹ ਮਹਾਰਾਜ ਜੀ, ਜੋ ਆਪਣੇ ਨਾਮ ਦੀ ਲੱਜਾ ਰੱਖਣਾ ਕਰੋ, ਮੇਰੀ ਪ੍ਰੀਤੀ ਆਪ ਜੀ ਦੇ ਨਾਲ ਬਣ ਆਈ ਹੈ, ਤੇ ਗੁਰਾਂ ਨੇ ਸ਼ਬਦ ਦੇ ਕੇ ਹਉਮੈ ਮਮਤਾ ਜੋ ਸਾੜ ਦਿੱਤੀ ਹੈ, ਤੇ ਹੁਣ ਤਾਂ ਆਪ ਦੀ ਕਿਰਪਾ ਕਰਕੇ ਜੋ ਆਪਣਾ ਦਰਸ਼ਨ ਦਿਖਾਉਣਾ ਕਰੋ।
ਐ ਜੀ ਕਿਆ ਮੰਗੋ ਕਿਛ ਰਹਿ ਨ ਦੀਸੈ, ਇਸ ਜਗ ਮਹਿ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ। ਸਤਿਗੁਰੂ ਨਾਨਕ ਮਹਾਰਾਜ ਜੀ ਫਰਮਾਉਂਦੇ ਹਨ ਕਿ ਹੇ ਮਹਾਰਾਜ ਜੀ, ਹੋਰ ਮੈਂ ਕੀ ਮੰਗਾਂ, ਕੁਝ ਰਹਿੰਦਾ ਨਹੀਂ ਦਿਸਦਾ ਤੇ ਇਸ ਜਗਤ ਵਿੱਚ ਜੋ ਆਇਆ ਹੈ ਉਹ ਤੁਰਿਆ ਜਾਂਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਆ ਕਿ ਮੈਨੂੰ ਨਾਮ ਪਦਾਰਥ ਦੇਣਾ ਕਰੋ, ਜੋ ਮੈਂ ਕੰਠ ਕਰਕੇ ਪੱਕਾ ਕਰਕੇ ਹਿਰਦੇ ਵਿੱਚ ਬਣਾਈ ਰੱਖਾਂ ਤੇ ਆਪਣੇ ਗਲ ਵਿੱਚ ਜੋ ਕੰਠੀ ਬਣਾਈ ਰੱਖਾਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।